ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, PB87 gaming channel ਵਿੱਚ ਤੁਹਾਡਾ ਸਵਾਗਤ ਹੈ। ਸੋ ਅੱਜ ਵੀਡੀਓ ਲੈ ਕੇ ਆਏ ਆਪਾਂ ਵਾਟ ਇਨਸਾਈਡ। ਸੋ ਪ੍ਰੋਜੈਕਟਰ ਦੇ ਅੰਦਰ ਕੀ ਹੁੰਦਾ ਅੱਜ ਤੁਹਾਨੂੰ ਇਸ ਵੀਡੀਓ ਵਿੱਚ ਪਤਾ ਲੱਗ ਜਾਏਗਾ। ਸੋ ਜਲਦੀ ਜਲਦੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਜੀ। ਸੋ ਅੱਜ ਆਪਾਂ ਕਰਾਂਗੇ ਆਪਰੇਸ਼ਨ ਇਸ ਪ੍ਰੋਜੈਕਟਰ ਦਾ ਤੇ ਦੇਖਾਂਗੇ ਪ੍ਰੋਜੈਕਟਰ ਕਿੱਦਾਂ ਕੰਮ ਕਰਦਾ। ਬਿਲਕੁਲ ਠੀਕ ਪ੍ਰੋਜੈਕਟਰ ਹੈ। ਸੋ ਇਸ ਨੂੰ ਖੋਲਾਂਗੇ, ਆਪਣੇ ਇਹ ਸੰਦ ਆਪਾਂ ਤਿਆਰ ਰੱਖ ਲਏ ਪਹਿਲਾਂ ਹੀ ਕੱਢ ਕੇ। ਸੋ ਆ ਜਾਓ ਜੀ, ਫਿਰ ਆਪਾਂ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਪਹਿਲਾਂ ਆਪਾਂ ਚੈੱਕ ਕਰਦੇ ਹਾਂ ਕਿਹੜੇ ਇਸ ਵਿੱਚ ਲੱਗਣਗੇ ਪੇਚਕਸ ਸਟਾਰ ਵਾਲੇ। ਕੋਈ ਛੋਟਾ ਪੇਚਕਸ ਚਾਹੀਦਾ ਯਾਰ ਜਿਹੜਾ ਵਿੱਚ ਤੇ ਚਲੇ ਜਾਵੇ। ਚਲੋ ਇਸ ਨੂੰ ਖੋਲ੍ਹਦੇ ਹਾਂ ਆਪਾਂ ਪਹਿਲਾਂ। ਇਹ ਹੈ ਜੀ ਆਪਣਾ ਹਾਈਟ ਐਡਜਸਟਮੈਂਟ ਕਰਨ ਦੇ ਲਈ ਪ੍ਰੋਜੈਕਟਰ ਦੀ। ਸੋ ਕੰਪਨੀ ਦਿਖਾ ਦਿੰਦਾ ਸਭ ਤੋਂ ਪਹਿਲਾਂ ਤੁਹਾਨੂੰ, ਕੰਪਨੀ ਦਿਖਾਉਣਾ ਭੁੱਲ ਗਿਆ ਸੀ। ਯੂਨਿਕ ਦਾ ਇੱਕ ਫੁੱਲ HD projector ਹੈ ਜੀ ਇਹ, 1080p 60 hertz ਵਾਲਾ। ਇਸ ਦੀਆਂ ਵੀਡੀਓ ਤੁਹਾਨੂੰ ਚੈਨਲ 'ਤੇ ਮਿਲ ਜਾਣਗੀਆਂ, ਤੁਸੀਂ ਦੇਖ ਸਕਦੇ ਹੋ। ਆਪਾਂ ਇਸ 'ਤੇ ਪਲੇ ਸਟੇਸ਼ਨ ਵੀ ਕਨੈਕਟ ਕੀਤਾ ਸੀ, ਐਕਸਬਾਕਸ ਵੀ ਕਨੈਕਟ ਕੀਤਾ ਸੀ, Amazon Fire Stick ਵੀ ਕਨੈਕਟ ਕੀਤੀ ਸੀ। ਉਹ ਤੁਸੀਂ ਸਾਰੀਆਂ ਵੀਡੀਓਜ਼ ਆਪਣੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਸੋ ਇਸ ਦੇ ਵਿੱਚ ਸਪੀਕਰ ਹੈ। ਹੁਣ ਤਾਂ ਇਹਦੀ ਕੰਡੀਸ਼ਨ ਥੋੜ੍ਹੀ ਪਏ ਪਏ ਦੀ ਖਰਾਬ ਹੋ ਗਈ। ਇਹ ਦੇਖੋ ਲੈਂਜ 'ਤੇ ਪੂਰੀ ਸਕ੍ਰੈਚਸ ਆ ਗਏ ਨੇ, ਇਸੇ ਕਰਕੇ ਆਪਾਂ ਚਲੋ ਮੈਂ ਕਿਹਾ ਇਹਦਾ ਆਪਰੇਸ਼ਨ ਹੀ ਕਰ ਦਿੰਦੇ ਹਾਂ। ਇਸ ਦੇ ਨਾਲ ਰਿਮੋਟ ਮਿਲਦਾ, ਰਿਮੋਟ ਵੀ ਪਿਆ ਆਪਣੇ ਪਾਸ, ਵੈਸੇ ਉੱਪਰ ਵੀ ਬਟਨ ਦਿੱਤੇ ਪਏ ਆ। ਸੋ ਹੁਣ ਰਹਿ ਗਏ ਵਿੱਚ ਵਾਲੇ ਨਟ, ਇਹ ਕਿੱਦਾਂ ਖੋਲੀਏ, ਥੋੜ੍ਹਾ ਜਿਹਾ ਇਹਨਾਂ ਦਾ ਜੁਗਾੜ ਲਾਉਣਾ ਪੈਣਾ, ਇਹ ਨਹੀਂ ਜਾਏਗਾ ਵਿੱਚ। ਇਸ ਸਾਈਡ ਤੋਂ ਤੁਹਾਨੂੰ ਦਿਖਾ ਦਿੰਦੇ ਹਾਂ, HDMI, AV, headphone, SD, ਇਹ ਸਾਰੇ ਲੱਗਦੇ ਆ ਜੀ, USB, ਇਹ IR, PC। Modern ਹੈ, ਤੁਸੀਂ ਕਹਿ ਸਕਦੇ ਹੋ ਮਾਡਰਨ ਪ੍ਰੋਜੈਕਟਰ ਹੈ ਪੂਰਾ। ਪਰ ਹੁਣ ਇਹਨੂੰ ਖੋਲੀਏ ਕਿੱਦਾਂ, ਇਸਦਾ ਜੁਗਾੜ ਆ। ਜਦ ਤੱਕ ਵੀਡੀਓ ਲਾਈਕ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਜਦ ਤੱਕ ਆਪਾਂ ਕੋਈ ਜੁਗਾੜ ਲੱਭਦੇ ਹਾਂ ਇਸ ਨੂੰ ਖੋਲ੍ਹਣ ਦਾ, ਕਿਉਂਕਿ ਇਹ ਨਹੀਂ ਜਾ ਰਹੇ ਅੰਦਰ ਯਾਰ। ਸੋ ਆ ਜਾਓ ਜੀ, ਆਪਾਂ ਲਿਆਂਦਾ ਪੇਚਕਸ ਤੇ ਹੁਣ ਆਪਾਂ ਇਸ ਨੂੰ ਖੋਲਾਂਗੇ ਤੇ ਦੇਖਾਂਗੇ ਇਸ ਦੇ ਵਿੱਚ ਕੀ ਕੀ ਚੀਜ਼ਾਂ ਜੋ ਇਸ ਨੂੰ ਚਲਾਉਂਦੀਆਂ ਨੇ ਪ੍ਰੋਜੈਕਟਰ ਨੂੰ। ਲਓ ਜੀ ਲਓ, ਆਪਾਂ ਖੋਲ੍ਹ ਲਿਆ ਹੁਣ ਇਹ ਕੰਮ ਸਾਰੂ ਯਾਰ, ਚੱਕ ਕੇ ਲੈ ਕੇ ਆਇਆ ਆਪਾਂ ਕਿਤੇ ਤੇ। ਦੇਖੋ ਇਹ ਆ ਟੁੱਟਿਆ ਜਿਹਾ, ਪਰ ਇਹ ਆਪਣਾ ਕੰਮ ਕਰ ਰਿਹਾ, ਖੋਲ੍ਹ ਰਿਹਾ ਇਹ ਦੇਖੋ। ਸੋ ਆ ਜਾਓ ਆਪਾਂ ਖੋਲ੍ਹ ਦਈਏ ਫਟਾਫਟ, ਤਕਰੀਬਨ ਤਕਰੀਬਨ ਤਾਂ ਖੁੱਲ੍ਹ ਗਿਆ। ਇੱਕ ਪੇਚ।
ਜਲਦੀ ਜਲਦੀ ਵੀਡੀਓ ਨੂੰ ਲਾਈਕ ਕਰ ਦਿਓ ਜੀ, PB87 gaming channel ਨੂੰ ਵੀ ਸਬਸਕ੍ਰਾਈਬ ਕਰ ਦਿਓ ਤਾਂ ਜੋ ਤੁਹਾਨੂੰ ਇਸੇ ਤਰ੍ਹਾਂ ਦੀਆਂ ਵੀਡੀਓ ਸਭ ਤੋਂ ਪਹਿਲਾਂ ਮਿਲ ਸਕੇ। ਲਓ ਜੀ ਲਓ, ਖੋਲ ਖਲਈਆ ਹੋ ਗਿਆ। ਸਭ ਤੋਂ ਪਹਿਲਾਂ ਤਾਂ ਚੱਕਦੇ ਹਾਂ ਆਪਾਂ, ਥੋੜ੍ਹਾ ਜਿਹਾ ਕੈਮਰਾ ਕਰਦੇ ਹਾਂ ਪਿੱਛੇ ਤਾਂ ਜੋ ਤੁਹਾਨੂੰ ਐਨ ਦਿਖੇ। ਇਹ ਹੈ ਬਟਨ, ਇਹਨਾਂ ਦਾ ਕਨੈਕਸ਼ਨ ਕੱਟਦੇ ਹਾਂ ਆਪਾਂ ਸਭ ਤੋਂ ਪਹਿਲਾਂ। ਲਓ ਜੀ, ਇਹ ਕਨੈਕਸ਼ਨ ਕੱਟਤਾ, ਬਟਨ ਹੈ ਜਿਹਦੇ ਨਾਲ ਇਹ ਕੰਟਰੋਲ ਹੁੰਦਾ। ਸੋ ਇਸ ਨੂੰ ਰੱਖਦੇ ਆਪਾਂ ਸਾਈਡ 'ਤੇ। ਸਭ ਤੋਂ ਪਹਿਲਾਂ ਆਪਾਂ ਪੇਚ ਨਟ ਇਕੱਠੇ ਕਰ ਲਈਏ ਨੇ ਤੇ ਮੈਂ ਰੱਖਦੇ ਸਾਈਡ 'ਤੇ ਤਾਂ ਕਿ ਬਾਅਦ ਮਾ। ਸੋ ਇਹ ਹੈ ਅੰਟੀਨਾ, ਉਹ ਹੁਣ ਖੋਲਦੇ ਹਾਂ, ਇਹਦੇ ਉੱਪਰ ਵਾਲਾ ਸਿਸਟਮ ਇਹ ਇਸ ਨੂੰ ਇੱਥੇ ਕੰਮ ਆ ਗਿਆ ਆਪਣਾ ਦੂਜਾ ਹਥਿਆਰ। ਇਹ ਸਾਰੇ ਨਟ ਸਾਂਭ ਕੇ ਰੱਖਣੇ ਪੈਣੇ ਆ, ਹੋਰ ਕਿਤੇ ਬਾਅਦ ਮਾ ਉਹ ਤੇਰੀ ਵਿੱਚ ਗਿਰ ਗਿਆ। ਅਸੈਂਬਲ ਕਰਨ ਵੇਲੇ ਇਹ ਕੰਮ ਆਉਣਗੇ। ਚਲੋ ਖੋਲ੍ਹਦੇ ਹਾਂ ਬਾਕੀ ਨਟ ਵੀ। ਲਓ ਜੀ, ਇਹ ਵੀ ਹੋ ਗਿਆ ਵਾ, ਇਹ ਜ਼ਰੂਰੀ, ਇਹ ਸਭ ਤੋਂ ਮੇਨ ਇਹ ਪ੍ਰੋਜੈਕਟਰ ਦਾ ਕੰਮ ਹੈ, ਇਹ ਕਰਦਾ, ਜੋ ਕਿ ਆਪਣਾ ਇਹ HDMI port ਵਗੈਰਾ ਸਾਰਾ ਕੰਟਰੋਲ ਇੱਥੇ ਤੇ ਹੁੰਦਾ। ਸੋ ਇਸ ਨੂੰ ਬੜੇ ਧਿਆਨ ਨਾਲ ਖੋਲ੍ਹਣਾ ਪੈਣਾ ਆਪਾਂ ਨੂੰ, ਹੋਰ ਕਿਹੜਾ ਨਟ। ਲਓ ਜੀ, ਇਹ ਮੇਨ ਹੈ। ਸੋ ਇਸ ਨੂੰ ਆਪਾਂ ਹੁਣ ਕਰਦੇ ਹਾਂ ਇਸ ਨੂੰ ਵੀ ਡਿਸਕਨੈਕਟ ਤਾਰਾਂ ਨੂੰ। ਇਹਦਾ ਮੋਟਰ ਆ ਸੈਂਸਰ IR। ਚਲੋ ਖੋਲ੍ਹ ਕੇ ਦਿਖਾਉਂਦਾ ਤੁਹਾਨੂੰ। ਇਹ ਦੇਖ ਸਕਦੇ ਹੋ, ਇਹ ਇਸਦਾ ਪ੍ਰੋਸੈਸਰ ਵਗੈਰਾ। ਸੋ ਆਹ ਦੇਖ ਲਓ, ਪਰ ਤਾਰ ਨਿਕਲਦੀਆਂ ਨਹੀਂ ਇਹ, ਪਤਾ ਨਹੀਂ ਕਿੱਦਾਂ ਫਸਾਈਆਂ ਹੋਈਆਂ, ਕਿਉਂਕਿ ਆਪਣੇ ਪਾਸ ਉਹ ਨਹੀਂ ਹੈਗਾ, ਔਜ਼ਾਰ ਨਹੀਂ ਹੈਗੇ ਇਹਦੇ, ਇਸ ਕਰਕੇ ਇਹ ਟੁੱਟ ਵੀ ਨਾ ਜਾਵੇ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਇਹਤਿਆਤ ਨਾਲ ਹੀ ਕੰਮ ਕਰ ਰਹੇ ਹਾਂ। ਲਗਾ ਦਿੰਦੇ ਹਾਂ, ਬਣਾ ਲੈਣਗੇ ਉੱਤੇ ਹੀ। ਇਹਦਾ ਲੈਂਜ ਲੂੰਜ ਦੇਖਣਾ ਆਪਾਂ ਅੰਦਰ ਤੇ।
ਕਿੰਨਾ ਰਹਿ ਗਿਆ ਯਾਰ, ਨਿਕਲ ਜਾ ਭਾਈ, ਇਹ ਆ ਰਿਹਾ। ਲਓ ਜੀ, ਲਓ ਜੀ, ਇਹ ਹੈ, ਇਸ ਤਰ੍ਹਾਂ ਕੰਮ ਕਰਦਾ ਜੀ ਇਹ ਪ੍ਰੋਜੈਕਟਰ। ਨਾਰਮਲ ਲਾਈਨ ਹੈ ਆ ਸੀਸੇ, ਇਹ ਦੇਖ ਲਓ ਸੀਸਾ, ਇਸ ਸਾਈਡ ਵੀ ਸੀਸਾ, ਇਸ ਸਾਈਡ ਤੋਂ ਲਾਈਟ ਆਉਂਦੀ ਹੈ। ਕੱਢ ਕੇ ਆਜੋ, ਹੁਣ ਆਪਾਂ ਇਹਨੂੰ ਚਲਾ ਕੇ ਦੇਖਦੇ ਹਾਂ। ਪਹਿਲਾਂ ਆਪਾਂ ਕਰਦੇ ਕਨੈਕਸ਼ਨ ਸਾਰਿਆਂ ਦਾ ਦੁਬਾਰਾ ਤੇ, ਫਿਰ ਤੁਹਾਨੂੰ ਦਿਖਾਉਂਦੇ ਹਾਂ ਚਲਾ ਕੇ। ਇਹ ਲੱਗੇਗੀ ਆਪਣੀ ਇੱਥੇ, ਇਹ ਸਕਰੀਨ, ਇਹ ਸਕਰੀਨ ਦੀ ਇਹ ਲੈਂਪ ਤੁਹਾਨੂੰ ਇੱਦਾਂ ਦਿਖਾਉਂਦੇ ਹਾਂ। ਇਹ ਸਕਰੀਨ, ਇਹ ਲੈਂਪ ਜੋ ਲਾਈਟ ਮਾਰਦਾ, ਫਿਰ ਇੱਥੋਂ ਥਰੂ ਹੋ ਕੇ ਇਸ ਤੋਂ ਨਿਕਲ ਕੇ ਇੱਥੇ ਆਉਂਦੀ ਹੈ, ਫਿਰ ਇੱਥੋਂ ਬਾਹਰ ਜਾਂਦੀ ਹੈ। ਇਹ ਹੈ ਬਸ ਪ੍ਰੋਜੈਕਟਰ ਦਾ ਕੰਮ। ਸੋ ਇਹਨੂੰ ਆਪਾਂ ਕੱਸਦੇ ਹਾਂ ਦੁਬਾਰੇ, ਫਿਰ ਆਪਾਂ ਚਲਾਉਂਦੇ ਹਾਂ। ਇਸ ਨੂੰ ਕੱਸ ਕੇ ਆਪਾਂ ਦੁਬਾਰੇ ਚਲਾ ਕੇ ਦੇਖਦੇ ਹਾਂ। ਨਟ ਵੀ ਕੱਸ ਦਈਏ ਤਾਂ। ਚਲੋ ਜੀ, ਹੁਣ ਇਹਨੂੰ ਆਪਾਂ ਚਲਾ ਕੇ ਦੇਖਦੇ ਹਾਂ ਇਸ ਤਰ੍ਹਾਂ ਹੀ। ਲਓ ਜੀ, ਲਓ, ਤਾਰ ਆਪਾਂ ਲਗਾ ਲਈ, ਤਾਂ ਦੇਖਦੇ ਹਾਂ ਉਹਨੂੰ ਬਲਾਸਟ ਨਾ ਹੋ ਜਾਵੇ ਵਾਸਤੇ। ਕਿਆ ਹੋਇਆ? ਇਹਦਾ ਰਿਮੋਟ ਪਤਾ ਨਹੀਂ ਕਿੱਥੇ ਗਿਆ। ਅੱਛਾ, ਪਾਵਰ ਕੇਬਲ ਆ ਗਿਆ। ਰੁਕ ਜਾਓ, ਰੁਕ ਜਾਓ, ਰੁਕ ਜਾਓ, ਇਸ ਦਾ ਕਨੈਕਸ਼ਨ ਕਰਨਾ ਤਾਂ ਰਹਿ ਗਿਆ। ਲਓ ਜੀ, ਇਸ ਦਾ ਕਨੈਕਸ਼ਨ ਆਪਾਂ ਕਰ ਦਿੱਤਾ ਬਟਨਾਂ ਦਾ, ਤੇ ਹੁਣ ਆਪਾਂ ਕਰਦੇ ਹਾਂ ਇੱਧਰ ਤੇ ਕਨੈਕਸ਼ਨ ਇਸ ਨੂੰ। ਲਓ ਜੀ, ਲਓ, ਹੁਣ ਕਰਦੇ ਆਪਾਂ ਇਸ ਨੂੰ ਔਨ ਬਾਬਿਓ, ਫਿਰ ਦਿਖਾਉਂਦੇ ਹਾਂ ਕਿ ਚੱਲ ਰਿਹਾ ਹੈ ਜਾਂ ਨਹੀਂ। ਲਓ ਜੀ, ਲਓ ਜੀ, ਲਓ, ਇਹ ਦੇਖੋ, ਲਾਈਟ ਬੰਦ ਕਰੀ ਮਾੜਾ ਜਿਹਾ। ਇਹ ਦੇਖੋ, ਤੁਹਾਨੂੰ ਮੈਂ ਦੱਸਿਆ ਸੀ ਨਾ, ਇਹ ਆ ਲਾਈਟ ਜਿੱਥੇ ਤੇ ਲੈਂਪ ਆਉਂਦਾ। ਫਿਰ ਇਹ ਸਕਰੀਨ ਆਹੀ, ਇੱਥੋਂ ਸਕਰੀਨ ਹੈ ਇਹ ਦੇਖੋ, ਇਹ ਸਕਰੀਨ ਹੈ ਤੇ ਇਹ ਲੈਂਜ ਹੈ, ਇੱਥੇ ਟਕਰਾਉਂਦੀ ਹੈ ਸਕਰੀਨ ਤੇ ਸਾਹਮਣੇ ਆਉਂਦੀ ਹੈ ਡਿਸਪਲੇ। ਇਹ ਦੇਖੋ, ਉਹ ਦੇਖੋ, ਹੁਣ ਤੁਹਾਨੂੰ ਮੈਂ ਸਾਹਮਣੇ ਤੇ ਦਿਖਾਉਂਦਾ ਆਪਣੇ ਸਕਰੀਨ ਤੇ। ਇਹ ਆ ਲਓ ਜੀ, ਲਓ ਜੀ, ਲਓ ਆ ਲਓ ਜੀ, ਦੇਖ ਲਓ। ਸੋ ਇਸ ਨੂੰ ਕਲੀਅਰ ਕਰਨਾ ਪੈਣਾ ਆਪਾਂ ਨੂੰ ਥੋੜ੍ਹਾ ਜਿਹਾ, ਕਿਉਂਕਿ ਇਸ ਦੇ ਲੈਂਜ ਪਏ ਪਏ ਖਰਾਬ ਹੋ ਗਏ ਨਾ, ਇਸ ਕਰਕੇ ਥੋੜ੍ਹਾ ਜਿਹਾ ਧੁੰਦਲਾ ਜਿਹਾ ਆ ਰਿਹਾ। ਸੋ ਇਸ ਨੂੰ ਸਾਫ਼ ਕਰਦੇ ਹਾਂ। ਲਓ ਜੀ, ਲਓ, ਲਓ ਜੀ, ਲਓ, ਹੋ ਗਿਆ ਸਾਫ਼। ਦੇਖੋ ਪਹਿਲਾਂ ਨਾਲੋਂ ਡਿਫਰੈਂਸ ਦੇਖੋ ਹੁਣ। ਸੋ ਇਸ ਦੀ ਮੇਨ ਵਜ੍ਹਾ ਕੀ ਸੀ, ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ। ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਫਟਾਫਟ। ਹੁਣ ਦਿਖਾਉਂਦੇ ਹਾਂ ਤੁਹਾਨੂੰ ਕੀ ਪ੍ਰੋਬਲਮ ਸੀ ਇਹਦੀ। ਆ ਜਾਓ ਜੀ, ਆਪਾਂ ਰੱਖਦੇ ਹਾਂ ਇਹਨੂੰ ਸਾਈਡ 'ਤੇ, ਹੁਣ ਬਾਲਦੇ ਹਾਂ ਆਪਾਂ ਲਾਈਟ। ਸੋ ਮੇਨ ਕੀ ਪ੍ਰੋਬਲਮ ਹੈ ਇਸ ਦੇ ਵਿੱਚ, ਮੇਨ ਦਿੱਕਤ ਹੈ ਜੀ ਇਸ ਦੀ, ਇਹ ਉਹ ਮਿਰਰ ਹੈ ਨਾ, ਇਹ ਤੁਸੀਂ ਦੇਖੋ ਕਿੰਨੇ ਸਕ੍ਰੈਚ ਇਸ 'ਤੇ ਬਹੁਤ ਸਕ੍ਰੈਚ ਪਏ ਹੋਏ ਆ, ਦੇਖੋ ਆਹ ਦੇਖੋ। ਸੋ ਇਸ ਕਰਕੇ ਇਹ ਨਾ ਥੋੜ੍ਹਾ ਜਿਹਾ ਖਰਾਬ ਆ। ਆਪਾਂ ਜਾਵਾਂਗੇ ਦੁਕਾਨ 'ਤੇ, ਸੋ ਉੱਥੇ ਲੈ ਕੇ ਆਉਂਗੇ ਆਪਾਂ ਸੇਮ ਸਾਈਜ਼ ਦਾ ਮਿਰਰ, ਤਾਂ ਫਿਰ ਤੁਹਾਨੂੰ ਫਿਰ ਉਸ ਵਿੱਚ ਲਗਾ ਕੇ ਦਿਖਾਵਾਂਗੇ ਆਪਾਂ, ਕਿਉਂਕਿ ਇਹ ਮਿਰਰ ਵੀ ਪਲਾਸਟਿਕ ਦਾ ਹੀ ਹੈ।
ਇਹਦੇ ਤੇ ਪੋਲੀਥੀਨ ਆ, ਪੋਲੀਥੀਨ ਆ।
ਨਹੀਂ ਨਹੀਂ, ਪਿੱਛੇ ਹੈ, ਪਿੱਛੇ ਹੈ ਬੋਲੀ ਨਾ, ਪਲਾਸਟਿਕ ਦਾ ਹੀ ਹੈ ਸੀਸਾ ਵੀ। ਆਪਾਂ ਇਸ 'ਤੇ ਕੱਚ ਨਹੀਂ,
ਆਹ ਖੁੱਲੂਗਾ ਨਹੀਂ ਪਿਛਲਾ। ਉਹ ਦੇਖੋ, ਇਹਨੂੰ ਮੂਹਰੇ ਕਰ ਲਓ।
ਆਹ ਪਿੱਛੇ ਤੇ ਤਾਂ ਖਰਾਬ ਹੈ, ਇਹ ਪਿੱਛੇ ਤੇ ਵੀ ਖਰਾਬ ਹੈ। ਸੋ ਫਿਰ ਆਪਾਂ ਦਿਖਾਵਾਂਗੇ ਤੁਹਾਨੂੰ। ਹੁਣ ਆਪਾਂ ਫਿਲਹਾਲ ਇਸ ਨੂੰ ਸਾਫ਼ ਕਰਤਾ, ਮਤਲਬ ਕੰਮ ਚਲਾਊ ਹੋ ਗਿਆ। ਸੋ ਤੁਹਾਨੂੰ ਦਿਖਾ ਦਿੰਦੇ ਹਾਂ, ਇਹ ਹੈ ਫੈਨ ਇਸਦਾ, ਤਾਂ ਕਿ ਜ਼ਿਆਦਾ ਹੀਟ ਨਾ ਹੋਵੇ, ਕਿਉਂਕਿ ਆਹ ਜੋ ਲੈਂਪ ਹੈ ਨਾ, ਇਹ ਬਹੁਤ ਗਰਮ ਹੋ ਜਾਂਦਾ। ਪੁਰਾਣੇ ਟੀਵੀ ਜਿਵੇਂ ਗਰਮ ਹੋ ਜਾਂਦੇ ਨਾ, ਉਵੇਂ ਸੇਮ। ਸੋ ਦੋਸਤੋ, ਇਹ ਸੀ ਜੀ ਆਪਣੇ ਪ੍ਰੋਜੈਕਟਰ ਦੀ ਵੀਡੀਓ। ਸੋ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਲਾਈਕ ਕਰ ਦਿਓ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ। ਇਹ ਦੇਖੋ ਕਿੰਨੀ ਕੰਡੀਸ਼ਨ ਖਰਾਬ ਹੈ ਇਸ ਦੀ।